ਆਪਾਂ ਦਹੀ ਜਮਾਉਣੇ ਆ ਫੁੱਟਾਂ ਵਾਲੀ, ਜਿਹੜੀ ਫੁੱਟਾਂ ਵਾਲੀ ਦਹੀ ਹੁੰਦੀ ਹੈ ਨਾ, ਉਹ ਜਮਾਉਣੇ ਆਗੇ। ਤੇ ਦੇਖੋ, ਬਾਹਲੇ ਕਹਿੰਦੇ ਆ ਵੀ ਦਹੀ ਜੰਮਦੀ ਨਹੀਂ ਸਮਾਰ ਕੇ, ਪਰ ਅੱਜ ਆਪਾਂ ਦੱਸਾਂਗੇ ਵੀ ਕਿਹੜੇ ਤਰੀਕੇ ਨਾਲ ਆਪਾਂ ਫੁੱਟਾਂ ਵਾਲੀ ਦਹੀ ਜਮਾ ਸਕਦੇ ਆਂਗੇ। ਤੇ ਪਹਿਲਾਂ ਸਭ ਤੋਂ ਆਪਾਂ ਨਾ ਦੁੱਧ ਨੂੰ ਗਰਮ ਕਰਨਾ ਗਾ। ਚੰਗੀ ਤਰ੍ਹਾਂ ਆਪਾਂ ਦੁੱਧ ਨੂੰ ਗਰਮ ਕਰ ਲਈਏ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣਾ ਵੀ ਕਿਸ ਤਰ੍ਹਾਂ ਆਪਾਂ ਫੁੱਟਾਂ ਵਾਲੀ ਦਹੀ ਜਮਾਉਣੇ ਆਗੇ। ਇਹ ਆਪਾਂ ਨੇ ਕੁੱਜਾ ਲੈ ਲਿਆ। ਕੁੱਜੇ ਦੇ ਵਿੱਚ ਆਪਾਂ ਇਹ ਜਮਾਵਾਂਗੇ ਦਹੀ, ਕਿਉਂਕਿ ਇਹ ਦਹੀ ਵਾਲਾ ਕੁੱਜਾ ਹੀ ਆ, ਸਪੈਸ਼ਲ ਰੱਖਿਆ ਹੋਇਆ। ਤੇ ਇਹਦੇ ਵਿੱਚ ਆਪਾਂ ਨੇ ਹੁਣ ਦੁੱਧ ਪਾਉਣਾ ਗਾ। ਦੁੱਧ ਆਪਾਂ ਨੇ ਇਹਦੇ ਵਿੱਚ ਪਾਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਗਾ ਜਾਗ। ਜਿਹੜਾ ਜਾਗ ਪਾਉਣਾ, ਜਾਗ ਆਪਾਂ ਥੋੜਾ ਜਿਹਾ ਲਾਉਣਾ, ਬਾਹਲਾ ਨਹੀਂ ਲਾਉਣਾ ਹੈਗਾ। ਹੁਣ ਇਹਨੂੰ ਆਪਾਂ ਨਾ ਖੋਰ ਦਾਂਗੇ ਜਾਗ ਨੂੰ, ਵੀ ਚੰਗੀ ਤਰ੍ਹਾਂ ਇਹ ਘੁਲ ਜੇ ਜਾਗ। ਜਿਹੜਾ ਆਪਣਾ ਜਾਗ ਆਪਾਂ ਨੇ ਲਾਤਾ, ਹੁਣ ਆਪਾਂ ਇਹਦੇ ਵਿੱਚ ਇੱਕ ਹੋਰ ਚੀਜ਼ ਪਾਉਣੀ ਆ, ਉਹ ਆਪਾਂ ਤੁਹਾਨੂੰ ਦੱਸਦੇ ਆਂ ਵੀ ਇਹਦੇ ਵਿੱਚ ਆਪਾਂ ਕੀ ਚੀਜ਼ ਪਾਉਣੀ ਆ। ਹੁਣ ਆਪਾਂ ਇਹਦੇ ਵਿੱਚ ਚੀਜ਼ ਪਾਵਾਂਗੇ, ਉਹ ਚੀਜ਼ ਹੈਗੀ ਮਿਰਚ। ਸਾਬਤੀ ਮਿਰਚ ਪਾਉਣੀ ਆ ਆਪਾਂ ਨੇ, ਤਾਜ਼ੀ ਮਿਰਚ ਆ ਫਰੈਸ਼ ਇਹ। ਇਹਨੂੰ ਆਪਾਂ ਇਹਦੇ ਵਿੱਚ ਪਾਉਣਾ ਗਾ। ਇਸ ਤਰੀਕੇ ਨਾਲ ਪਾਤਾ ਜਦੋਂ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਢੱਕ ਦਾਂਗੇ। ਇਹ ਮਿਰਚ ਪਾਉਣ ਨਾਲ ਦਹੀ ਜਿਹੜੀ ਬਹੁਤ ਵਧੀਆ ਬਣੂਗੀ ਆਪਣੀ, ਫੁੱਟਾਂ ਵਾਲੀ ਦਹੀ ਬਣੂਗੀ, ਖੱਟੀ ਨਹੀਂ ਬਣੂਗੀ, ਵਧੀਆ ਮਿੱਠੀ ਦਹੀ ਬਣੂਗੀ। ਇਸੇ ਤਰੀਕੇ ਨਾਲ ਹੀ ਆਪਾਂ ਜਮਾਉਂਦੇ ਆਏ ਆਂਗੇ ਦਹੀ। ਤੇ ਨਾ ਇਹਦੇ ਵਿੱਚ ਜਦੋਂ ਆਪਾਂ ਮਿਰਚ ਪਾ ਕੇ ਦਹੀ ਜਮਾਉਣੇ ਆਗੇ, ਕਈ ਵਾਰ ਦਹੀ ਨਾ ਪਤਲੀ ਜਿਹੀ ਹੋ ਜਾਂਦੀ ਹੈ। ਨਾ ਦਹੀ ਪਤਲੀ ਹੋਵੇ, ਵਧੀਆ ਸੰਘਣੀ ਸੰਘਣੀ ਦਹੀ ਇਹਦੇ ਨਾਲ ਜੰਮੂਗੀ। ਤੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਆਪਾਂ ਇਹਦੇ ਉੱਤੇ ਨਾ ਇਹ ਕੱਪੜਾ, ਸੂਤੀ ਕੱਪੜਾ ਗਾ, ਇਹ ਕੱਪੜਾ ਇਹਦੇ ਉੱਤੇ ਬੰਨਾਂਗੇ। ਚਾਹੇ ਤੁਸੀਂ ਕੋਈ ਰੁਮਾਲ ਛੋਟੀ ਲੈ ਲਓ, ਚਾਹੇ ਕੱਪੜਾ ਇਦਾਂ ਦਾ ਕੋਈ ਲੈ ਲਓ, ਤੇ ਉਹ ਆਪਾਂ ਇਹਦੇ ਉੱਤੇ ਬੰਨਣਾ ਗਾ ਸਾਰਾ। ਬੰਨ ਕੇ ਇਹਨੂੰ ਤੇ ਇੱਕ ਸਾਈਡ ਤੇ ਧਰ ਦੇਣਾ ਗਾ। ਤੇ ਇਸ ਤਰੀਕੇ ਨਾਲ ਇਹ ਆਪਾਂ ਦਹੀ ਜਮਾਵਾਂਗੇ ਤੇ ਦਹੀ ਆਪਣੀ ਬਹੁਤ ਵਧੀਆ ਜੰਮੂਗੀ, ਕਿਉਂਕਿ ਸ਼ੁਰੂ ਤੋਂ ਆਪਾਂ ਇਸੇ ਤਰੀਕੇ ਨਾਲ ਜਮਾਉਂਦੇ ਆਏ। ਕਈ ਭੈਣ ਵੀਰਾਂ ਦਾ ਇਹੀ ਹੁੰਦਾ ਵੀ ਦਹੀ ਜੰਮਦੀ ਨਹੀਂ ਸਮਾਰ ਕੇ, ਫੁੱਟਾਂ ਵਾਲੀ ਦਹੀ ਨਹੀਂ ਬਣਦੀ ਹੈਗੀ, ਤੇ ਵੀ ਤੁਸੀਂ ਕਿਵੇਂ ਬਣਾਉਣੇ। ਇਸ ਆਪਾਂ ਅੱਜ ਇਸ ਵੀਡੀਓ 'ਚ ਦੱਸਾਂਗੇ ਵੀ ਆਪਾਂ ਕਿਸ ਤਰ੍ਹਾਂ ਦਹੀ ਜਮਾਉਣੇ ਆਗੇ ਫੁੱਟਾਂ ਵਾਲੀ। ਤੇ ਇਹ ਆਪਣੀ ਅੱਜ ਦੀ ਵੀਡੀਓ ਜਿਹੜੀ ਆਪਾਂ ਇਸ ਤਰੀਕੇ ਨਾਲ ਤੁਹਾਨੂੰ ਦੱਸਦੇ ਆਂ ਵੀ ਕਿਵੇਂ ਆਪਾਂ ਦਹੀ ਜਮਾਉਣੇ ਆਗੇ। ਤੇ ਦਹੀ ਨੂੰ ਹੁਣ ਆਪਾਂ ਆਥਣਾਂ ਦਾ ਟਾਈਮ ਆ, ਸਵੇਰੇ ਹੁਣ ਆਪਾਂ ਇਹਨੂੰ ਛੇੜਾਂਗੇ ਦਹੀ ਨੂੰ ਤੇ ਦੇਖਦੇ ਆਂ ਵੀ ਕਿਸ ਤਰ੍ਹਾਂ ਆਪਣੀ ਦਹੀ ਜੰਮਦੀ ਹੈਗੀ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਇਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਮਿਲਦੇ ਆਂ ਜੀ ਹੁਣ ਆਪਾਂ ਜਦੋਂ ਆਪਣੀ ਦਹੀ ਜੰਮ ਗਈ ਉਦੋਂ। ਆਪਾਂ ਦਹੀ ਦੇਖਦੇ ਆਂ ਆਪਣੀ ਕਿਹੋ ਜਿਹੀ ਜੰਮਦੀ ਆ।
ਇਹ ਆਪਾਂ ਨੇ ਦੇਖੋ ਮਿਰਚ ਪਾਈ ਸੀ ਕੱਲ੍ਹ, ਪਹਿਲਾਂ ਤੁਹਾਨੂੰ ਦਿਖਾਈ ਸੀ। ਆਹ ਦੇਖੋ ਕਿੰਨੀ ਵਧੀਆ ਜਿਹੜੀ ਆਪਾਂ ਕਹਿੰਦੇ ਫੁੱਟਾਂ ਵਾਲੀ ਦਹੀਂ ਜੰਮ ਗਈ, ਬਹੁਤ ਵਧੀਆ। ਇਸ ਤਰੀਕੇ ਨਾਲ ਆਪਾਂ ਜਮਾ ਸਕਦੇ ਹਾਂ। ਦੇਖੋ ਫੁੱਟਾਂ ਵਾਲੀ ਦਹੀਂ ਆ ਇਹ, ਆਪਾਂ ਪਰਾਂ ਤੋਂ ਵੀ ਚੱਕ ਕੇ ਦਿਖਾਉਣੇ ਆ। ਆਹ ਦੇਖੋ, ਇਸ ਤਰੀਕੇ ਨਾਲ ਦੇਖੋ ਆਪਾਂ ਇਹ ਦਹੀਂ ਜਿਹੜੀ ਜਮਾ ਸਕਦੇ ਆਂਗੇ। ਤੇ ਜਿਵੇਂ ਕਿ ਫੁੱਟਾਂ ਵਾਲੀ ਦਹੀਂ ਜਿੰਨਾ ਜਵਾਕਾਂ ਨੇ ਖਾਣੀ ਹੈ ਤਾਂ ਉਹ ਇਸ ਤਰੀਕੇ ਨਾਲ ਜਮਾ ਸਕਦੇ ਆ। ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਜੀ ਹੁਣ ਆਪਾਂ ਅਗਲੀ ਵੀਡੀਓ। ਦੁਬਾਰੇ ਹੁਣ ਆਪਾਂ ਤੁਹਾਨੂੰ ਵੱਡੇ ਚਮਚੇ ਨਾਲ ਦਿਖਾਉਣੇ ਆਗੇ, ਕੜਛੀ ਨਾਲ, ਵੀ ਕਿਸ ਤਰ੍ਹਾਂ ਦਹੀਂ ਜੰਮੀ ਆ। ਕਈ ਵਾਰ ਛੋਟੇ ਚਮਚੇ ਨਾਲ ਨਹੀਂ ਪਤਾ ਲੱਗਦਾ। ਇਹ ਜਿਵੇਂ ਆਪਾਂ ਧਰੀ ਸੀ ਉਸੇ ਤਰ੍ਹਾਂ ਹੀ ਆਪਣੇ ਦਹੀਂ ਬਾਹਰ ਕੱਢ ਲਈ। ਇੱਦਾਂ ਨਹੀਂ ਹੈਗਾ ਵੀ ਕੋਈ ਆਪਾਂ ਕੋਈ ਪਹਿਲਾਂ ਪਾਣੀ ਲਾਇਆ ਹੋਵੇ ਤੇ ਜਾਂ ਕਿਸੇ ਨੂੰ ਛੇੜਿਆ ਹੋਊਗਾ। ਜਿਵੇਂ ਦੇਖੋ ਪਈ ਸੀ ਪਹਿਲਾਂ, ਉਸ ਤਰੀਕੇ ਨਾਲ ਹੀ ਆਪਾਂ ਚੱਕ ਕੇ ਤੁਹਾਨੂੰ ਦਿਖਾਇਆ। ਇਸ ਤਰੀਕੇ ਨਾਲ ਦੇਖੋ ਕਿੱਡੇ ਕਿੱਡੇ ਫੁੱਟ ਬਣਿਆ ਦਹੀਂ ਦੇ। ਤੇ ਇਹ ਤਰੀਕੇ ਨਾਲ ਜੇ ਆਪਾਂ ਦਹੀਂ ਜਮਾਵਾਂਗੇ, ਬਹੁਤ ਵਧੀਆ ਦਹੀਂ ਜੰਮਦੀ ਆ, ਮਿੱਠੀ ਦਹੀਂ ਜੰਮਦੀ ਆ, ਖੱਟਾਪਨ ਨਹੀਂ ਆਉਂਦਾ ਦਹੀਂ 'ਚ, ਕਿਉਂਕਿ ਮਿੱਠੀ ਬਹੁਤ ਵਧੀਆ। ਇਹ ਮਿਰਚ ਦਾ ਹੀ ਕਮਾਲ ਆ, ਸਿਰਫ ਇੱਕ ਸਿਰਫ ਮਿਰਚ ਪਾਉਣੀ, ਉਹਦਾ ਕਮਾਲ ਦੇਖੋ ਤੁਸੀਂ, ਦਹੀਂ 'ਚ ਫੁੱਟਾਂ ਬਣਦੀਆਂ ਨੇ, ਮਿੱਠੀ ਬਣਦੀ ਹੈ। ਇਹ ਇਸ ਤਰੀਕੇ ਨਾਲ ਦਹੀਂ ਆਪਾਂ ਜਮਾ ਸਕਦੇ ਹਾਂ।